bathinda ਲੋਕ ਸਭਾ ਹਲਕੇ ਤੋਂ ਇਮਾਨਦਾਰ ਵਿਅਕਤੀ ਦੇ ਹੱਕ ਵਿੱਚ ਵੋਟਾਂ ਦਿਓ, ਇਹ ਕਹਿਣਾ ਹੈ ਸੁਮੀਤ ਖੁੱਡੀਆਂ ਦਾ। ਉੱਥੇ ਹੀ ਬੋਲਦੇ ਹੋਏ ਬਣਾਵਾਲੀ ਨੇ ਕਿਹਾ ਕਿ ਚੋਣ ਜਾਬਤਾ ਖਤਮ ਹੁੰਦਿਆਂ ਹੀ ਵਿਕਾਸ ਕਾਰਜਾਂ ਦੇ ਸਾਰੇ ਚਾਅ ਪੂਰੇ ਕਰ ਦੇਵਾਂਗੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਦੋ ਸਾਲਾਂ ਦੇ ਰਾਜ 'ਚ ਜੋ ਵਿਕਾਸ ਹੋਇਆ ਹੈ, ਉਹ ਪੰਜਾਬ ਦੇ ਪੰਜ ਵਾਰ ਰਹੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਅਤੇ ਦੋ ਵਾਰ ਪੰਜਾਬ ਦੇ ਮੁੱਖ ਮੰਤਰੀ ਰਹੇ ਕੈਪਟਨ ਅਮਰਿੰਦਰ ਸਿੰਘ ਵੀਹ ਸਾਲਾਂ ਦੇ ਰਾਜ 'ਚ ਨਹੀਂ ਕਰਵਾ ਸਕੇ। ਇਹ ਪ੍ਰਗਟਾਵਾ bathinda ਲੋਕ ਸਭਾ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਮੀਤ ਸਿੰਘ ਖੁੱਡੀਆਂ ਦੇ ਵੱਡੇ ਬੇਟੇ ਸੁਮਿਤ ਸਿੰਘ ਖੁੱਡੀਆਂ ਨੇ ਆਪਣੇ ਪਿਤਾ ਦੇ ਹੱਕ 'ਚ ਚੋਣ ਪ੍ਰਚਾਰ ਦੌਰਾਨ ਝੁਨੀਰ ਵਿਖੇ ਕਿਹਾ। ਉਹਨਾਂ ਕਿਹਾ ਕਿ ਲੋਕ ਸਭਾ ਹਲਕੇ ਤੋਂ ਮੈਂਬਰ ਪਾਰਲੀਮੈਂਟ ਦੀ ਚੋਣ ਲੜ ਰਹੇ ਉਮੀਦਵਾਰਾਂ ਵਿੱਚੋਂ ਪਹਿਚਾਣ ਕਰਕੇ ਇਮਾਨਦਾਰ ਅਤੇ ਬੇਦਾਗ ਉਮੀਦਵਾਰ ਦੇ ਹੱਕ ਵਿੱਚ ਵੋਟਾਂ ਪਾਇਓ, ਨਾ ਕਿ ਕਿਸੇ ਭ੍ਰਿਸ਼ਟ ਵਿਅਕਤੀ ਨੂੰ ਆਪਣਾ ਕੀਮਤੀ ਵੋਟ ਦਿਓ। ਇਸ ਮੌਕੇ ਸਰਦੂਲਗੜ੍ਹ ਦੇ ਵਿਧਾਇਕ ਗੁਰਪ੍ਰੀਤ ਸਿੰਘ ਬਣਾਵਾਲੀ ਨੇ ਕਿਹਾ ਕਿ ਝੁਨੀਰ ਪਿੰਡ ਵਿਧਾਨ ਸਭਾ ਹਲਕਾ ਸਰਦੂਲਗੜ੍ਹ ਦੀ ਰੀੜ੍ਹ ਦੀ ਹੱਡੀ ਵਜੋਂ ਜਾਣਿਆ ਜਾਂਦਾ ਹੈ। ਜਿਸ ਪਾਸੇ ਝੁਨੀਰ ਵਾਸੀ ਫੈਸਲਾ ਕਰ ਦੇਣ, ਉਹੀ ਉਮੀਦਵਾਰ ਹਮੇਸ਼ਾ ਹੀ ਕਾਮਯਾਬ ਹੋ ਜਾਂਦਾ ਹੈ। tvharyanapunjab ਲਈ mansa ਤੋਂ ਗੁਰਜੀਤ ਸਿੰਘ ਦੀ ਰਿਪੋਰਟ।
ਗੱਲਾਂ ਆਪਾਂ ਕਿੰਨੀਆਂ ਮਰਜ਼ੀ ਲੰਬੀਆਂ ਖਿੱਚ ਲਈਏ, ਸਿਰਫ ਤੇ ਸਿਰਫ ਇੱਕੋ ਮੁੱਖ ਮੰਤਰੀ ਹੋਇਆ ਸਾਡੀ ਸੁਰਤ 'ਚ ਤਾਂ। ਕੈਪਟਨ ਅਮਰਿੰਦਰ ਸਿੰਘ ਨਾਲ ਅਸੀਂ ਦਸ ਸਾਲ ਹੋ ਰਹੇ ਹਾਂ ਤੇ ਬਾਦਲ ਨੂੰ ਅਸੀਂ ਵੈਸੇ ਬਹੁਤ ਨੇੜੇ ਦੇਖਿਆ। ਸਤਾਨਵੇਂ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਇਹਨਾਂ ਦੇ ਰਾਜ ਰਿਹਾ। ਪਿਛਲੇ ਪੱਚੀ ਸਾਲ ਦਾ ਤਾਂ ਮੈਨੂੰ ਪਤਾ, ਉਦੋਂ ਪਿਛਲਾ ਬਜ਼ੁਰਗਾਂ ਨੂੰ ਪਤਾ ਹੋਣਾ ਵੀ ਇਕੱਲਾ ਇੱਕ ਮੁੱਖ ਮੰਤਰੀ ਹੈ ਜਿਸ ਨੇ ਪੰਜਾਬ ਦੇ ਵਾਸਤੇ ਕੁਝ ਕੀਤਾ। ਕਹਿਣ ਨੂੰ ਕਿਸੇ ਬਾਰੇ ਕੁਝ ਮਰਜ਼ੀ ਆਪਾਂ ਆਖੀ ਜਾਈਏ, ਦੇਖੋ ਚਾਹੇ ਤਾਂ ਕੋਈ ਛੋਟੇ ਫੈਸਲੇ ਸੀ, ਖੇਤਾਂ ਵਾਲੀ ਬਿਜਲੀ ਕਿੱਡੀ ਛੋਟੀ ਗੱਲ ਸੀ। ਆਪਦੇ ਆਪ ਨੂੰ ਪੰਥ ਹਿਤੈਸ਼ੀ ਕਹਾਉਂਦੇ ਜਿਹੜੇ, ਪੰਜਾਬ ਹਿਤੈਸ਼ੀ ਕਹਾਉਂਦੇ ਆ, ਇਹਨਾਂ ਨੇ ਆਪਣਾ ਇੰਨਾ ਕੁ ਨਹੀਂ ਆ, ਕਹਾਣੀਆਂ ਬਣੀਆਂ, ਬਾਤਾਂ ਬਣੀਆਂ ਵੀ ਸੱਪਾਂ ਦੀਆਂ ਸਿਰੀਆਂ ਦੇ ਆਪਾਂ ਸੱਪਾਂ ਦੀਆਂ ਸਿਰੀਆਂ ਵੇਂਹਦੇ ਫਿਰਦੇ ਆ, ਸਿਰਫ ਇਸ ਗੱਲ ਕਰਕੇ ਵੀ ਦੋ ਦੋ ਵਜੇ ਲਾਈਟ ਛੱਡਦੇ ਸੀ। ਪਹਿਲੇ ਦਿਨ ਐ ਟਿਕਾ ਕੇ ਕਹਿੰਦਾ ਵੀ ਲਾਈਟ ਤਾਂ ਵੀ ਦਿਨੇ ਆਉਣੀ ਚਾਹੀਦੀ ਹੈ। ਕਿੰਨਾ ਯਾਰ ਆਪਾਂ ਨੂੰ ਸੌਖਾ ਕਰਤਾ ਇੱਕ ਫੈਸਲੇ ਨੇ। ਆਪਣਾ ਕੋਈ ਹੋਰ ਕੁਛ ਕਰੇ ਨਾ ਕਰੇ, ਇੱਕ ਤਾਂ ਆਪਣੀ ਜਾਨ ਸੌਖੀ ਕਰਤੀ। ਦੂਜਾ, ਦੋ ਹਜ਼ਾਰ ਪੰਦਰਾਂ ਦੀ ਇਹ ਫ੍ਰੀ ਬਿਜਲੀ ਦੇਈ ਜਾਂਦੇ ਆ ਆਮ ਆਦਮੀ ਪਾਰਟੀ, ਅਰਵਿੰਦ kejriwal ਜੀ ਆਪਣੇ ਦਿੱਲੀ 'ਚ। ਇਹਨਾਂ ਕੋਲੇ ਸੱਤ ਸਾਲ ਸੀ, ਦੂਜੇ ਦੋਨਾਂ ਕੋਲੇ, ਚਾਚੇ ਭਤੀਜੇ ਕੋਲੇ, ਸੁਖਬੀਰ ਸਿੰਘ ਬਾਦਲ ਕੋਲੇ ਤੇ ਕੈਪਟਨ ਅਮਰਿੰਦਰ ਸਿੰਘ ਕੋਲੇ। ਸੱਤ ਸਾਲਾਂ 'ਚ ਇਹ ਕੋਈ ਟੀਮ ਭੇਜ ਕੇ ਉੱਥੇ ਦੇਖ ਤਾਂ ਸਕਦੇ ਸੀਗੇ ਵੀ ਕਿਵੇਂ ਦਿੱਲੀ ਦੇ ਮੱਧ ਵਰਗ ਨੂੰ ਤੇ ਜਿਹੜੇ ਹੋਰ ਕੋਈ ਮਜ਼ਦੂਰ ਹੈ, ਕੋਈ ਛੋਟੇ ਦੁਕਾਨਦਾਰ ਹੈ, ਵੀ ਉਹਨਾਂ ਨੂੰ ਕਿਵੇਂ ਰਾਹਤ ਦੇ ਦਿੱਤੀ kejriwal ਨੇ। ਵੀ ਨਾ kejriwal ਕੋਲੇ ਉੱਥੇ ਕੋਈ ਤਲਾਅ, ਨਾ ਕੋਈ ਨਦੀ, ਨਾ ਕੋਈ ਡੈਮ, ਫਿਰ ਵੀ ਬੰਦਾ ਕਿਵੇਂ ਫ੍ਰੀ ਬਿਜਲੀ ਦੇਈ ਜਾਂਦਾ। ਹਾਲਾਂਕਿ ਕੋਈ ਇਹ ਬਾਹਲੀ ਵੱਡੀ ਗੱਲ ਨਹੀਂ ਹੁੰਦੀ ਵੀ ਚੀਜ਼ਾਂ ਫ੍ਰੀ ਦੇ ਕੇ ਵੋਟਾਂ ਲੈਣੀਆਂ, ਪਰ।